ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ 10, 10:15, 10 ਵਜੇ ਆਇਆ ਤੇ ਉਹਨੇ ਗਰਿੱਲਾਂ ਦੇਰ ਮੇਰਾ ਮਨਜੀਤ ਸਿੰਘ।
ਕੌਣ ਆਇਆ? ਕੀ ਨਾਮ? ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ, ਖੋਲ ਕੁੰਡਾ, ਗਾਲਾਂ ਕੱਢਣ ਲੱਗ ਪਿਆ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ। ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ?
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ 10, 10:15, 10 ਵਜੇ ਆਇਆ ਤੇ ਉਹਨੇ ਗਰਿੱਲਾਂ ਦੇਰ ਮੇਰਾ ਮਨਜੀਤ ਸਿੰਘ।
ਕੌਣ ਆਇਆ? ਕੀ ਨਾਮ? ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ, ਖੋਲ ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲ੍ਹਿਆ ਤੇ ਉਹਨੂੰ ਘੜੀਸ ਕੇ ਲੈ ਗਿਆ। ਰੂਲ ਜਿਹਾ ਨੇ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ। ਉਹਨੂੰ ਸੀਗੇ ਕਿ ਮੈਨੂੰ ਮਾਰ ਸੁੱਟਣਾ ਇਹਨੇ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ।
ਤੁਹਾਡਾ ਦੇਰ?
ਹਾਂਜੀ।
ਅੱਛਾ ਜੀ, ਫਿਰ?
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੌਣ?
ਘਰ ਵਾਲਾ ਮੇਰਾ ਸਰਬਜੀਤ ਸਿੰਘ।
ਕੀ ਨਾਮ ਉਹਨਾਂ ਦਾ? ਕਦੋਂ ਦੀ ਘਟਨਾ?
ਇਹ ਸੋਮਵਾਰ ਦੀ।
ਕਿੰਨੇ ਕੁ ਵਜੇ ਦੀ ਰਾਤ ਦੀ ਘਟਨਾ?
ਰਾਤ ਦੀ।
ਤੇ ਹੁਣ ਥਾਣੇ ਪਹੁੰਚੋ, ਕੀ ਕਿਹਾ ਪੁਲਿਸ ਵਾਲਿਆਂ ਨੇ?
ਹਾਂਜੀ।
ਥਾਣੇ ਪਹੁੰਚੋ, ਪੁਲਿਸ ਵਾਲਿਆਂ ਦਾ ਕੀ ਕਹਿਣਾ ਹੈ?
police ਮਦਦ ਕੀਤੀ।
ਪੁਲਿਸ ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ?
ਕਾਰਵਾਈ ਹੋ ਰਹੀ ਹੈ?
ਹਾਂਜੀ।
ਤੁਹਾਡੇ ਪਰਿਵਾਰ 'ਚ ਕੌਣ ਤੇ ਕਿੰਨੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈਗਾ?
ਮੇਰੇ ਦੋ ਬੇਟੇ ਆ, ਇੱਕ ਛੋਟਾ ਬੇਟਾ, ਇੱਕ ਬੜਾ ਬਾਹਰ ਗਿਆ ਆ।
ਜੀ, ਤੇ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ?
ਹਾਂਜੀ। ਘਰ ਦਾ ਬਟਵਾਰਾ ਹੋਇਆ ਸੀ।
ਹਾਂਜੀ।
ਹਾਂਜੀ।
ਉਹਨੂੰ ਲੈ ਕੇ ਝਗੜਾ ਚੱਲਦਾ ਸੀ?
ਝਗੜਾ ਚੱਲਦਾ ਸੀ।
ਤੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ?
ਉਹਨੇ ਖੁੰਡੇ ਨਾਲ ਮਾਰਿਆ।
ਕਿੱਥੇ ਸੱਟ ਕਿੱਥੇ ਲੱਗੀ ਹੈ?
ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ, ਮੂੰਹ ਤੇ ਤਾਂ ਧੌਣ ਤੇ।
ਠੀਕ। ਸਰ, ਕੀ ਮਾਮਲਾ ਜਿਹੜਾ ਰਾਏਪੁਰ ਸੂਰਪੁਰ ਚ ਹੋਇਆ?
ਇਹ ਨਾ ਅੱਜ ਇੱਕ ਸਰਬਜੀਤ ਸਿੰਘ ਉਰਫ ਸਾਬੀ, ਉਹਦੀ ਪਤਨੀ ਇੱਥੇ ਸਾਡੇ ਕੋਲ ਆਈ ਆ ਕਿ ਮੇਰੇ ਪਤੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ, ਲੜਾਈ ਦੌਰਾਨ ਉਹਨੇ ਮਾਰਿਆ ਤੇ ਉਹਦੇ ਸੰਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ FIR ਦਰਜ ਕਰਕੇ ਤੇ ਜਿਹੜੀ ਉਹਦੀ ਜਾਂਚ ਕਰ ਰਹੇ ਹਾਂ, ਕੀ ਫੈਕਟਸ ਆ, ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਬੰਦੇ ਡੈਥ ਹੋਈ?
ਹਾਂ, ਬੰਦੇ ਦਾ ਕੋਈ ਬੰਦਾ।
ਕੀ ਨਾਮ ਹੈ ਜੀ ਡੈਥ ਹੋਈ?
ਸਰਬਜੀਤ ਸਿੰਘ।
ਤੇ ਜਿਹਨੇ ਮਾਰਿਆ ਉਹਦਾ ਕੀ ਨਾਮ ਹੈ?
ਉਹਦਾ ਨਾਮ ਮਨਜੀਤ ਸਿੰਘ।
ਹੁਣ ਮਾਮਲਾ ਦਰਜ ਕਰ ਲਓ।
ਹਾਂਜੀ, ਬਿਲਕੁਲ, ਹਾਂ, ਹੋ ਰਿਹਾ, ਤਫਤੀਸ਼ ਜਾਰੀ ਹੈ।
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ 10, 10:15, 10 ਵਜੇ ਆਇਆ ਤੇ ਉਹਨੇ ਗਰਿੱਲਾਂ ਦੇਰ ਮੇਰਾ ਮਨਜੀਤ ਸਿੰਘ।
ਕੌਣ ਆਇਆ? ਕੀ ਨਾਮ? ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ, ਖੋਲ ਕੁੰਡਾ, ਗਾਲਾਂ ਕੱਢਣ ਲੱਗ ਪਿਆ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ।
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ?
ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ 10, 10:15, 10 ਵਜੇ ਆਇਆ ਤੇ ਉਹਨੇ ਗਰਿੱਲਾਂ ਦੇਰ ਮੇਰਾ।
ਕੌਣ ਆਇਆ? ਕੀ ਨਾਮ?
ਮਨਜੀਤ ਸਿੰਘ।
ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ, ਖੋਲ ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲਿਆ ਤੇ ਉਹਨੂੰ ਘੜੀਸ ਕੇ ਲੈ ਗਿਆ। ਰੂਲ ਜਿਹਾ ਨੇ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ। ਉਹਨੂੰ ਮੈਨੂੰ ਉਹਨੂੰ ਸੀਗੇ ਕਿ ਮੈਨੂੰ ਮਾਰ ਸੱਟਣਾ ਇਹਨੇ। ਉਹ ਮੇਰੇ ਕੱਪੜੇ ਪਾਉਣ ਆਉਂਦਾ ਸੀ, ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ, ਮੇਰੇ ਥੱਪੜ ਵੀ ਮਾਰੇ ਉਹਨੇ।
ਤੁਹਾਡਾ ਦੇਰ?
ਹਾਂਜੀ।
ਅੱਛਾ ਜੀ, ਫਿਰ?
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੌਣ?
ਘਰ ਵਾਲਾ ਮੇਰਾ।
ਕੀ ਨਾਮ ਉਹਨਾਂ ਦਾ?
ਸਰਬਜੀਤ ਸਿੰਘ।
ਕਦੋਂ ਦੀ ਘਟਨਾ?
ਇਹ ਸੋਮਵਾਰ ਦੀ।
ਕਿੰਨੇ ਕੁ ਵਜੇ ਦੀ ਰਾਤ ਦੀ ਘਟਨਾ?
ਰਾਤ ਦੀ।
ਤੇ ਹੁਣ ਥਾਣੇ ਪਹੁੰਚੋ, ਕੀ ਕਿਹਾ ਪੁਲਿਸ ਵਾਲਿਆਂ ਨੇ?
ਹਾਂਜੀ।
ਥਾਣੇ ਪਹੁੰਚੋ, ਪੁਲਿਸ ਵਾਲਿਆਂ ਦਾ ਕੀ ਕਹਿਣਾ ਹੈ?
police ਮਦਦ ਕੀਤੀ।
ਪੁਲਿਸ ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ?
ਕਾਰਵਾਈ ਹੋ ਰਹੀ ਹੈ?
ਹਾਂਜੀ।
ਤੁਹਾਡੇ ਪਰਿਵਾਰ 'ਚ ਕੌਣ ਤੇ ਕਿੰਨੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈਗਾ?
ਮੇਰੇ ਦੋ ਬੇਟੇ ਆ, ਇੱਕ ਛੋਟਾ ਬੇਟਾ, ਇੱਕ ਬੜਾ ਬਾਹਰ ਗਿਆ ਆ।
ਜੀ, ਤੇ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ?
ਹਾਂਜੀ। ਘਰ ਦਾ ਬਟਵਾਰਾ ਹੋਇਆ ਸੀ।
ਹਾਂਜੀ।
ਹਾਂਜੀ।
ਉਹਨੂੰ ਲੈ ਕੇ ਝਗੜਾ ਚੱਲਦਾ ਸੀ?
ਝਗੜਾ ਚੱਲਦਾ ਸੀ।
ਤੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ?
ਉਹਨੇ ਖੁੰਡੇ ਨਾਲ ਮਾਰਿਆ।
ਕਿੱਥੇ ਸੱਟ ਕਿੱਥੇ ਲੱਗੀ?
ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ, ਮੂੰਹ ਤੇ ਤਾਂ ਧੌਣ ਤੇ।
ਠੀਕ।
ਸਰ, ਕੀ ਮਾਮਲਾ ਜਿਹੜਾ ਰਾਏਪੁਰ ਰਸੂਲਪੁਰ ਚੋਂ?
ਇਹ ਨਾ ਅੱਜ ਇੱਕ ਸਰਬਜੀਤ ਸਿੰਘ ਉਰਫ ਸਾਬੀ, ਉਹਦੀ ਪਤਨੀ ਇੱਥੇ ਸਾਡੇ ਕੋਲ ਆਈ ਆ ਕਿ ਮੇਰੇ ਪਤੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ, ਲੜਾਈ ਦੌਰਾਨ ਉਹਨੇ ਮਾਰਿਆ ਤੇ ਉਹਦੇ ਸੰਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ FIR ਦਰਜ ਕਰਕੇ ਤੇ ਜਿਹੜੀ ਉਹਦੀ ਜਾਂਚ ਕਰ ਰਹੇ ਹਾਂ, ਕੀ ਫੈਕਟਸ ਆ, ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਬੰਦੇ ਡੈਥ ਹੋਈ?
ਹਾਂ, ਬੰਦੇ ਦਾ ਬੰਦਾ।
ਕੀ ਨਾਮ ਹੈ ਜੀ ਡੈਥ ਹੋਈ?
ਸਰਬਜੀਤ ਸਿੰਘ।
ਤੇ ਜਿਹਨੇ ਮਾਰਿਆ ਉਹਦਾ ਕੀ ਨਾਮ ਹੈ?
ਉਹਦਾ ਨਾਮ ਮਨਜੀਤ ਸਿੰਘ।
ਹੁਣ ਮਾਮਲਾ ਦਰਜ ਕਰ ਲਓ।
ਹਾਂਜੀ, ਬਿਲਕੁਲ, ਹਾਂ, ਹੋ ਰਿਹਾ, ਤਫਤੀਸ਼ ਜਾਰੀ ਹੈ।